ਦੇਵਗੰਧਾਰੀ ਪੰਜਵਾ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਸਫਲ ਆਇਆ ਜੀਵਨ ਫਲ ਤਾ ਕੋ ਪਾਰਬ੍ਰਹਮ ਲਿਵ ਲਾਵੈ। ਰਹਾਉ। ਮਾਈ ਜੋ ਪ੍ਰਭ ਕੇ ਗੁਣ ਗਾਵੈ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਰਾਗ ਦੇਵਗੰਧਾਰੀ ਦੇ ਵਿੱਚ ਪੰਜ ਸੌ ਇਕੱਤੀ ਅੰਗ ਦੇ ਉੱਪਰ ਕਿਰਪਾ ਕਰਦੇ ਹਨ ਕਿ ਹੇ ਮੇਰੀ ਮਾਈ ਅਥਵਾ ਹੇ ਭਾਈ, ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਉਸ ਪ੍ਰਭੂ ਜੀ ਦੇ, ਸੁਆਮੀ ਜੀ ਦੇ, ਪਾਰਬ੍ਰਹਮ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਉਣਾ ਕਰਦਾ ਹੈ, ਮਹਾਰਾਜ ਕਹਿੰਦੇ ਸਫਲ ਆਇਆ ਜੀਵਨ ਫਲ ਤਾ ਕੋ ਪਾਰਬ੍ਰਹਮ ਲਿਵ ਲਾਵੈ। ਰਹਾਉ। ਸਫਲ ਆਇਆ ਜੀਵਨ ਫਲ ਤਾ ਕੋ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਹੀ ਕੇਵਲ ਧਰਤੀ ਧਰਮਸਾਲ ਦੇ ਵਿੱਚ ਆਇਆ ਸਫਲਾ ਹੈ। ਔਰ ਜੀਵਨ ਫਲ ਤਾ ਕੋ, ਅਰਥਾਤ ਕਿ ਕੇਵਲ ਤੇ ਕੇਵਲ ਉਹਨਾਂ ਨੂੰ ਹੀ ਜੀਵਨ ਫਲ ਦੀ ਪ੍ਰਾਪਤੀ ਹੁੰਦੀ ਹੈ। ਕਿਹਨਾਂ ਨੂੰ? ਮਹਾਰਾਜ ਕਹਿੰਦੇ ਪਾਰਬ੍ਰਹਮ ਲਿਵ ਲਾਵੈ, ਅਰਥਾਤ ਕਿ ਜਿਹੜੇ ਗੁਰਮੁਖ ਗੁਰੂ ਪਿਆਰੇ ਉਸ ਪਾਰਬ੍ਰਹਮ ਪਰਮੇਸ਼ਰ ਜੀ ਦੇ ਨਾਲ ਲਿਵ ਜੋੜਨੀ ਕਰਦੇ ਹਨ, ਧਿਆਨ ਲਾਉਣਾ ਕਰਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੁੰਦਰ ਸੁਘੜ ਸੂਰ ਸੋ ਬੇਤਾ ਜੋ ਸਾਧੂ ਸੰਗ ਪਾਵੈ, ਨਾਮ ਉਚਾਰ ਕਰੇ ਹਰ ਰਸਨਾ ਬਹੁੜ ਨ ਜੋਨੀ ਧਾਵੈ। ਸੁੰਦਰ ਸੁਘੜ ਸੂਰ ਸੋ ਬੇਤਾ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰਾ ਸੁੰਦਰ ਅਰਥਾਤ ਸੋਹਣਾ ਵੀ ਹੈ, ਸੁਘੜ ਅਰਥਾਤ ਕਿ ਸੋਹਣੀ ਘਾੜਤ ਵਾਲਾ ਹੈ, ਸੂਰ ਅਰਥਾਤ ਕਿ ਸੂਰਬੀਰ ਯੋਧਾ ਹੈ। ਔਰ ਮਹਾਰਾਜ ਕਹਿੰਦੇ ਬੇਤਾ ਅਰਥਾਤ ਕਿ ਗਿਆਨਵਾਨ ਵੀ ਹੈ। ਕਿਹੜਾ? ਕਹਿੰਦਾ ਜੋ ਸਾਧੂ ਸੰਗ ਪਾਵੈ, ਜਿਹੜਾ ਗੁਰਮੁਖ ਗੁਰੂ ਪਿਆਰਾ ਸਾਧ ਸਤਿਗੁਰੂ ਦਾ ਸੰਗ ਪਾਉਂਦਾ ਹੈ, ਉਹ ਭਾਈ ਇਹ ਸਾਰਾ ਕੁਝ ਹੀ ਹੈ। ਮਹਾਰਾਜ ਕਹਿੰਦੇ ਨਾਮ ਉਚਾਰ ਕਰੇ ਹਰ ਰਸਨਾ ਬਹੁੜ ਨ ਜੋਨੀ ਧਾਵੈ। ਨਾਮ ਉਚਾਰ ਕਰੇ ਹਰ ਰਸਨਾ, ਅਰਥਾਤ ਕਿ ਜਿਹੜਾ ਗੁਰਮੁਖ ਗੁਰੂ ਪਿਆਰਾ ਆਪਣੀ ਰਸਨਾ ਦੇ ਨਾਲ, ਜੀਭਾ ਦੇ ਨਾਲ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਦਾ ਉਚਾਰਨ ਕਰਦਾ ਹੈ, ਮਹਾਰਾਜ ਕਹਿੰਦੇ ਬਹੁੜ ਨਾ ਜੋਨੀ ਧਾਵੈ, ਅਰਥਾਤ ਕਿ ਉਹ ਦੁਬਾਰਾ ਦੁਬਾਰਾ ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚ ਧਾਉਂਦਾ ਨਹੀਂ, ਭਟਕਦਾ ਨਹੀਂ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਪੂਰਨ ਬ੍ਰਹਮ ਰਵਿਆ ਮਨ ਤਨ ਮਹਿ ਆਨ ਨ ਦ੍ਰਿਸ਼ਟੀ ਆਵੈ।
ਨਰਕ ਰੋਗ ਨਹੀਂ ਹੋਵਤ ਜਨ ਸੰਗ, ਨਾਨਕ ਜਿਸ ਲੜ ਲਾਵੈ। ਪੂਰਨ ਬ੍ਰਹਮ ਰਵਿਆ ਮਨ ਤਨ ਮਹਿ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਅਥਵਾ ਤਨ ਦੇ ਵਿੱਚ ਉਹ ਪੂਰਨ ਪਾਰਬ੍ਰਹਮ ਪਰਮੇਸ਼ਰ ਜੀ ਰਵਿਆ ਰਹਿੰਦਾ ਹੈ, ਸਮਾਇਆ ਰਹਿੰਦਾ ਹੈ, ਲੀਨ ਭਰਪੂਰ ਰਹਿੰਦਾ ਹੈ। ਔਰ ਮਹਾਰਾਜ ਕਹਿੰਦੇ ਆਨ ਨਾ ਦ੍ਰਿਸ਼ਟੀ ਆਵੈ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਬਿਨਾਂ ਹੋਰ ਕੋਈ ਦ੍ਰਿਸ਼ਟੀ ਦੇ ਵਿੱਚ ਹੀ ਨਹੀਂ ਆਉਂਦਾ, ਨਜ਼ਰ ਹੀ ਨਹੀਂ ਆਉਂਦਾ। ਕਹਿੰਦੇ ਨਰਕ ਰੋਗ ਨਹੀਂ ਹੋਵਤ ਜਨ ਸੰਗ, ਨਾਨਕ ਜਿਸ ਲੜ ਲਾਵੈ। ਨਰਕ ਰੋਗ ਨਹੀਂ ਹੋਵਤ ਜਨ ਸੰਗ, ਅਰਥਾਤ ਕਿ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਨਰਕ ਰੂਪੀ ਰੋਗ ਨਹੀਂ ਹੁੰਦਾ, ਜਾਂ ਫਿਰ ਨਾ ਤੇ ਨਰਕ ਦੇ ਵਿੱਚ ਹੀ ਡਿੱਗਣਾ ਪੈਂਦਾ ਹੈ ਤੇ ਨਾ ਹੀ ਰੋਗ ਚੰਬੜਦੇ ਹਨ। ਕਿਹਨਾਂ ਨੂੰ? ਜਨ ਸੰਗ, ਅਰਥਾਤ ਕਿ ਜਿਹੜੇ ਹਰੀ ਦੇ ਜਨਾਂ ਦਾ ਸੰਗ ਕਰਦੇ ਹਨ, ਉਸ ਹਰੀ ਜੀ ਦੇ ਦਾਸਾਂ ਦਾ ਸੰਗ ਕਰਦੇ ਹਨ। ਅਤੇ ਮਹਾਰਾਜ ਕਹਿੰਦੇ ਨਾਨਕ ਜਿਸ ਲੜ ਲਾਵੈ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹਰੀ ਪਰਮੇਸ਼ਰ ਜੀ ਆਪਣੇ ਲੜ ਲਾਉਂਦੇ ਹਨ। ਦੇਵਗੰਧਾਰੀ ਪੰਜਵਾ। ਚੰਚਲ ਸੁਪਨੈ ਹੀ ਉਰਝਾਇਓ, ਇਤਨੀ ਨ ਬੂਝੈ ਕਬਹੂ ਚਲਨਾ ਬਿਕਲ ਭਇਓ ਸੰਗ ਮਾਇਓ। ਰਹਾਉ। ਚੰਚਲ ਸੁਪਨੈ ਹੀ ਉਰਝਾਇਓ, ਅਰਥਾਤ ਕਿ ਇਹ ਚੰਚਲ ਮਨ ਜਾਂ ਚੰਚਲ ਜਿਹਾ ਜੀਵ ਮਹਾਰਾਜ ਕਹਿੰਦੇ ਜਗਤ ਰੂਪੀ ਸੰਸਾਰ ਰੂਪੀ ਸੁਪਨੇ ਦੇ ਵਿੱਚ ਹੀ ਉਲਝ ਕੇ ਰਹਿ ਗਿਆ, ਫਸ ਕੇ ਰਹਿ ਗਿਆ, ਖੁੱਭ ਕੇ ਰਹਿ ਗਿਆ। ਕਹਿੰਦੇ ਇਤਨੀ ਨਾ ਬੂਝੈ ਕਬਹੂ ਚੱਲਣਾ ਬਿਕਲ ਭਇਓ ਸੰਗ ਮਾਇਓ। ਰਹਾਉ। ਇਤਨੀ ਨਾ ਬੂਝੈ ਕਬਹੂ ਚੱਲਣਾ, ਕੇਵਲ ਤੇ ਕੇਵਲ ਇੰਨੀ ਕੁ ਗੱਲ ਵੀ ਨਹੀਂ ਬੁੱਝਦਾ ਕਿ ਕਿਸੇ ਦਿਨ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ। ਸਗੋਂ ਮਹਾਰਾਜ ਕਹਿੰਦੇ ਬਿਕਲ ਭਇਓ ਸੰਗ ਮਾਇਓ, ਅਰਥਾਤ ਕਿ ਇਸ ਮਾਇਆ ਦੀ ਸੰਗਤ ਦੇ ਵਿੱਚ ਭੁੱਲੜ ਜੀਵ ਬਿਕਲ ਅਰਥਾਤ ਕਲਾ ਤੋਂ ਰਹਿਤ ਹੋਇਆ ਫਿਰਦਾ, ਜਾਂ ਫਿਰ ਮਹਾਰਾਜ ਕਹਿੰਦੇ ਵਿਆਕੁਲ ਹੋਇਆ ਫਿਰਦਾ, ਤਰਲੋ ਮੱਛੀ ਹੋਇਆ ਫਿਰਦਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਕੁਸਮ ਰੰਗ ਸੰਗ ਰਸ ਰਚਿਆ ਵਿਖਿਆ ਏਕ ਉਪਾਇਓ, ਲੋਭ ਸੁਨੈ ਮਨ ਸੁਖ ਕਰ ਮਾਨੈ ਬੇਗ ਤਹਾਂ ਉਠ ਧਾਇਓ। ਕੁਸਮ ਰੰਗ ਸੰਗ ਰਸ ਰਚਿਆ, ਪਾਤਸ਼ਾਹ ਕਹਿੰਦੇ ਆ ਕੁਸੁੰਬੇ ਦੇ ਰੰਗ ਵਰਗੀ ਕੱਚੀ ਜਿਹੀ ਮਾਇਆ ਦੇ ਸੰਗ ਉਹਦੇ ਰਸ ਦੇ ਵਿੱਚ ਮਹਾਰਾਜ ਕਹਿੰਦੇ ਰਚਿਆ ਮਿਚਿਆ ਫਿਰਦਾ, ਇੱਕ ਹੋਇਆ ਫਿਰਦਾ।
ਔਰ ਵਿਖਿਆ ਏਕ ਉਪਾਇਓ, ਅਰਥਾਤ ਕਿ ਕੇਵਲ ਤੇ ਕੇਵਲ ਇੱਕ ਵਿਖਿਆ ਅਰਥਾਤ ਵਿਓਲੀ ਮਾਇਆ ਦੀ ਖਾਤਰ ਹੀ ਉਪਾਅ ਕਰਦਾ ਫਿਰਦਾ ਹੈ। ਜੀਵ ਦੇ ਜਿੰਨੇ ਵੀ ਉਦਮ ਉਪਰਾਲੇ ਨੇ ਕੇਵਲ ਤੇ ਕੇਵਲ ਇੱਕ ਮਾਇਆ ਦੀ ਖਾਤਰ ਹੀ ਨੇ। ਕਹਿੰਦੇ ਲੋਭ ਸੁਨੈ ਮਨ ਸੁਖ ਕਰ ਮਾਨੈ, ਬੇਗ ਤਹਾਂ ਉਠ ਧਾਇਓ। ਲੋਭ ਸੁਨੈ ਮਨ ਸੁਖ ਕਰ ਮਾਨੈ, ਅਰਥਾਤ ਕਿ ਜਿੱਧਰੋਂ ਵੀ ਕੋਈ ਲੋਭ ਦੀ ਲਾਲਚ ਦੀ ਗੱਲ ਸੁਣਦਾ ਨਾ ਤੇ ਮਨ ਨੂੰ ਬੜੀ ਸੁਖਦਾਈ ਕਰਕੇ ਮੰਨਦਾ ਹੈ। ਔਰ ਮਹਾਰਾਜ ਕਹਿੰਦੇ ਬੇਗ ਤਹਾਂ ਉਠ ਧਾਇਓ, ਬੇਗ ਅਰਥਾਤ ਕਾਹਲੀ ਦੇ ਨਾਲ ਉੱਠ ਕੇ ਉਧਰ ਨੂੰ ਦੌੜ ਪੈਂਦਾ, ਜਿੱਧਰੋਂ ਵੀ ਕੋਈ ਲਾਲਚ ਦੀ ਗੱਲ ਸੁਣਦਾ ਹੈ, ਮਾਇਆ ਦੀ ਖਾਤਰ ਉਧਰ ਨੂੰ ਹੀ ਉੱਠ ਕੇ ਦੌੜ ਪੈਂਦਾ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਫਿਰਤ ਫਿਰਤ ਬਹੁਤ ਸ਼ਰਮ ਪਾਇਓ, ਸੰਤ ਦੁਆਰੈ ਆਇਓ। ਕਰੇ ਕਿਰਪਾ ਪਾਰਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ। ਫਿਰਤ ਫਿਰਤ ਬਹੁਤ ਸ਼ਰਮ ਪਾਇਓ। ਮਹਾਰਾਜ ਕਹਿੰਦੇ ਭਟਕਦਿਆਂ ਭਟਕਦਿਆਂ ਧੱਕੇ ਧੋੜੇ ਖਾਂਦਿਆਂ ਖਾਂਦਿਆਂ ਬਹੁਤ ਜ਼ਿਆਦਾ ਥਕਾਵਟ ਪਾਉਣੀ ਕੀਤੀ ਆ ਜੀਵ ਨੇ, ਬੜਾ ਥੱਕ ਗਿਆ, ਚੂਰ ਹੋ ਗਿਆ ਥਕੇਵੇਂ ਦੇ ਨਾਲ। ਔਰ ਹੰਭ ਹਾਰ ਕੇ ਪਾਤਸ਼ਾਹ ਕਹਿੰਦੇ ਸੰਤ ਦੁਆਰੈ ਆਇਓ, ਅਰਥਾਤ ਕਿ ਹੁਣ ਅਸੀਂ ਸੰਤ ਸਤਿਗੁਰੂ ਦੇ ਦੁਆਰੇ ਤੇ ਆਏ ਹਾਂ। ਜੀਵ ਨੇ ਸੰਤ ਸਤਿਗੁਰੂ ਦੇ ਦੁਆਰੇ ਤੇ ਡਿੱਗਣਾ ਕੀਤਾ, ਸ਼ਰਨ ਦੇ ਵਿੱਚ ਆਉਣਾ ਕੀਤਾ ਹੈ। ਔਰ ਜਿਉਂ ਹੀ ਜੀਵ ਸੰਤ ਸਤਿਗੁਰੂ ਦੇ ਦੁਆਰੇ ਤੇ ਡਿੱਗਦਾ, ਮਹਾਰਾਜ ਕਹਿੰਦੇ ਕਰੀ ਕਿਰਪਾ ਪਾਰਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ। ਕਰੀ ਕਿਰਪਾ ਪਾਰਬ੍ਰਹਮ ਸੁਆਮੀ, ਉਹ ਪਾਰ ਬ੍ਰਹਮ ਪਰਮੇਸ਼ਰ ਜੀ ਨੇ, ਸੁਆਮੀ ਜੀ ਨੇ, ਮਾਲਕ ਜੀ ਨੇ ਉਸੇ ਪਲ ਹੀ ਜੀਵ ਦੇ ਉੱਪਰ ਕਿਰਪਾ ਕਰ ਦਿੱਤੀ। ਔਰ ਨਾਨਕ ਲਿਓ ਸਮਾਇਓ, ਅਰਥਾਤ ਕਿ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਸ ਹਰੀ ਪਰਮੇਸ਼ਰ ਜੀ ਨੇ ਜੀਵ ਨੂੰ ਆਪਣੇ ਚਰਨਾਂ ਦੇ ਵਿੱਚ ਸਮਾ ਲਿਆ, ਆਪਣੇ ਵਿੱਚ ਲੀਨ ਕਰ ਲਿਆ। ਦੇਵਗੰਧਾਰੀ ਪੰਜਵਾ ਸਰਬ ਸੁਖਾ ਗੁਰ ਚਰਨਾ, ਕਲ ਮਲ ਡਾਰਨਾ ਮਨਹਿ ਸਧਾਰਨਾ, ਇਹ ਆਸਰ ਮੋਹਿ ਤਰਨਾ। ਰਹਾਉ। ਸਰਬ ਸੁਖਾ ਗੁਰ ਚਰਨਾ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਹੀ ਪਾਤਸ਼ਾਹ ਕਹਿੰਦੇ ਦੁਨੀਆ ਦੇ ਸਾਰੇ ਸੁੱਖ ਹਨ। ਸੋ ਪਾਤਸ਼ਾਹ ਕਹਿੰਦੇ ਕਲ ਮਲ ਡਾਰਨਾ ਮਨਹਿ ਸਧਾਰਨਾ, ਇਹ ਆਸਰ ਮੋਹਿ ਤਰਨਾ। ਰਹਾਉ। ਕਲ ਮਲ ਡਾਰਨ ਅਰਥਾਤ ਕਿ ਪਾਪਾਂ ਨੂੰ ਪਰਾਂ ਸੁੱਟਣ ਵਾਲੇ ਹਨ ਗੁਰੂ ਮਹਾਰਾਜ ਦੇ ਚਰਨ। ਮਨ ਹੈ ਸਧਾਰਨ ਅਰਥਾਤ ਕਿ ਮਨ ਨੂੰ ਆਧਾਰ ਸਹਿਤ ਕਰਨੇ ਵਾਲੇ ਨੇ, ਆਸਰਾ ਸਹਿਤ ਕਰਨੇ ਵਾਲੇ ਹਨ ਗੁਰੂ ਮਹਾਰਾਜ ਦੇ ਚਰਨ।
ਔਰ ਪਾਤਸ਼ਾਹ ਕਹਿੰਦੇ ਇਹ ਆਸਰ ਮੋਹਿ ਤਰਨਾ, ਅਰਥਾਤ ਕਿ ਕੇਵਲ ਤੇ ਕੇਵਲ ਇਸੇ ਆਸਰੇ ਹੀ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਸਦਕਾ ਹੀ ਮੈਂ ਸੰਸਾਰ ਰੂਪੀ ਸਮੁੰਦਰ ਨੂੰ ਤਰਨਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਪੂਜਾ ਅਰਚਾ ਸੇਵਾ ਬੰਦਨ ਇਹ ਟਹਿਲ ਮੋਹਿ ਕਰਨਾ, ਬਿਗਸਾ ਮਨ ਹੋਵੈ ਪਰਗਾਸਾ ਬਹੁਰ ਨ ਗਰਭ ਪਰਨਾ। ਪੂਜਾ ਅਰਚਾ ਸੇਵਾ ਬੰਦਨ ਇਹ ਟਹਿਲ ਮੋਹਿ ਕਰਨਾ। ਅਸੀਂ ਤਾਂ ਕੇਵਲ ਤੇ ਕੇਵਲ ਮਹਾਰਾਜ ਕਹਿੰਦੇ ਇਹੀ ਟਹਿਲ ਕਰਨੀ ਹੈ, ਇਹੀ ਸੇਵ ਕਮਾਉਣੀ ਹੈ ਗੁਰੂ ਮਹਾਰਾਜ ਦੇ ਚਰਨਾਂ ਵਾਲੀ। ਇਹੀ ਸਾਡੇ ਲਈ ਆਪਣੇ ਇਸ਼ਟ ਦੇਵ ਦੀ ਪੂਜਾ ਹੈ, ਇਹੀ ਸਾਡੇ ਲਈ ਆਪਣੇ ਇਸ਼ਟ ਦੇਵ ਦੀ ਅਰਚਾ ਹੈ। ਅਰਚਾ ਵੀ ਪੂਜਾ ਨੂੰ ਆਦਰ ਭਾਅ ਨੂੰ ਕਹਿੰਦੇ ਨੇ। ਔਰ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦਾ ਧਿਆਨ ਧਰਨਾ, ਮਹਾਰਾਜ ਕਹਿੰਦੇ ਇਹੀ ਸਾਡੇ ਲਈ ਆਪਣੇ ਇਸ਼ਟ ਦੇਵ ਦੀ ਸੇਵਾ ਹੈ ਤੇ ਇਹੀ ਸਾਡੇ ਲਈ ਆਪਣੇ ਇਸ਼ਟ ਦੇਵ ਦੇ ਅੱਗੇ ਬੰਦਨਾ ਭਾਵ ਨਮਸਕਾਰ ਹੈ। ਅਸੀਂ ਤਾਂ ਕੇਵਲ ਤੇ ਕੇਵਲ ਇਹੀ ਟਹਿਲ ਕਰਨੀ, ਇਹੀ ਸੇਵ ਕਮਾਉਣੀ ਹੈ, ਗੁਰੂ ਮਹਾਰਾਜ ਦੇ ਚਰਨਾਂ ਦਾ ਹੀ ਧਿਆਨ ਧਰਨਾ ਹੈ। ਕਹਿੰਦਾ ਬਿਗਸਾ ਮਨ ਹੋਵਾ ਪਰਗਾਸਾ ਬਹੁਰ ਨ ਗਰਭ ਪਰਨਾ। ਬਿਗਸਾ ਮਨ ਹੋਵਾ ਪਰਗਾਸਾ, ਸਾਡਾ ਮਨ ਕਮਲ ਦੇ ਫੁੱਲ ਵਾਂਗੂ ਖਿੜ ਜਾਂਦਾ ਹੈ। ਔਰ ਹੋਵਾ ਪਰਗਾਸਾ, ਸਾਡੇ ਮਨ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ ਗੁਰੂ ਮਹਾਰਾਜ ਦੇ ਚਰਨਾਂ ਦੀ ਸੇਵਾ ਕਰੀਏ ਤਾਂ। ਔਰ ਮਹਾਰਾਜ ਕਹਿੰਦੇ ਬਹੁਰ ਨਾ ਗਰਭ ਪਰਨਾ, ਦੁਬਾਰਾ ਫਿਰ ਗਰਭ ਜੋਨੀਆਂ ਦੇ ਵਿੱਚ ਵੀ ਨਹੀਂ ਪਈਦਾ ਜੇ ਗੁਰੂ ਮਹਾਰਾਜ ਦੇ ਚਰਨਾਂ ਦੀ ਸੇਵਾ ਅਥਵਾ ਸਿਮਰਨ ਕਰ ਲਈਏ ਤਾਂ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸਫਲ ਮੂਰਤ ਪਰਸੋ ਸੰਤਨ ਕੀ ਇਹ ਧਿਆਨਾ ਧਰਨਾ, ਭਇਓ ਕਿਰਪਾਲ ਠਾਕੁਰ ਨਾਨਕ ਕੋ ਪਰਿਓ ਸਾਧ ਕੀ ਸਰਨਾ। ਸਫਲ ਮੂਰਤ ਪਰਸੋ ਸੰਤਨ ਕੀ, ਮਹਾਰਾਜ ਕਹਿੰਦੇ ਸੰਤ ਸਤਿਗੁਰੂ ਦੀ ਮੂਰਤ ਜਿਹੜੀ ਸਫਲ ਹੈ, ਭਾਵ ਕਿ ਮੂਰਤ ਦੇ ਦਰਸ਼ਨ ਕਰਦਿਆਂ ਹੀ, ਸਰੂਪ ਦੇ ਦਰਸ਼ਨ ਕਰਦਿਆਂ ਹੀ ਫਲ ਪ੍ਰਾਪਤ ਹੋ ਜਾਂਦੇ ਹਨ। ਸੋ ਇਸ ਕਰਕੇ ਪਰਸੋ ਮਹਾਰਾਜ ਕਹਿੰਦੇ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਨੂੰ ਪਰਸਣਾ ਕਰਦੇ ਹਾਂ, ਉਹਨਾਂ ਦੇ ਚਰਨਾਂ ਤੇ ਮੱਥਾ ਰੱਖਣਾ ਕਰਦੇ ਹਾਂ। ਕਹਿੰਦੇ ਇਹ ਧਿਆਨਾ ਧਰਨਾ, ਅਸੀਂ ਤਾਂ ਕੇਵਲ ਤੇ ਕੇਵਲ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦਾ ਹੀ ਧਿਆਨ ਧਰਨਾ ਹੈ, ਇਹੀ ਸਾਡੇ ਲਈ ਆਪਣੇ ਇਸ਼ਟ ਦੇਵ ਦਾ ਧਿਆਨ ਧਰਨਾ ਹੈ। ਕਹਿੰਦੇ ਪਇਓ ਕਿਰਪਾਲ ਠਾਕੁਰ ਨਾਨਕ ਕਉ ਪਰਿਓ ਸਾਧ ਕੀ ਸਰਨਾ। ਭਇਓ ਕਿਰਪਾਲ ਠਾਕੁਰ ਨਾਨਕ ਕਉ, ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਠਾਕੁਰ ਜੀ, ਉਹ ਮਾਲਕ ਜੀ, ਪ੍ਰਭੂ ਜੀ, ਸੁਆਮੀ ਜੀ ਸਾਡੇ ਤੇ ਦਿਆਲੂ ਕਿਰਪਾਲੂ ਹੋਏ ਨੇ, ਮਿਹਰਬਾਨ ਤਰਸਵਾਨ ਹੋਏ ਹਨ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਪਰਿਓ ਸਾਧ ਕੀ ਸਰਨਾ, ਅਰਥਾਤ ਕਿ ਅਸੀਂ ਸਾਧ ਸਤਿਗੁਰੂ ਦੀ ਸ਼ਰਨ ਦੇ ਵਿੱਚ ਪਏ ਹਾਂ।
ਦੇਵਗੰਧਾਰੀ ਮਹੱਲਾ ਪੰਜਵਾਂ। ਆਪਣੇ ਹਰਿ ਪਹਿ ਬਿਨਤੀ ਕਹੀਐ। ਚਾਰ ਪਦਾਰਥ ਅਨੰਦ ਮੰਗਲ ਨਿਧ, ਸੂਖ ਸਹਿਜ ਸਿਧ ਲਹੀਐ। ਰਹਾਉ। ਆਪਣੇ ਹਰਿ ਪਹਿ ਬਿਨਤੀ ਕਹੀਐ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹਰ ਥਾਂ ਵਿਆਪਕ ਉਸ ਆਪਣੇ ਹਰੀ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਕਰੀਏ, ਅਰਦਾਸ ਜੋਦੜੀ ਕਰਨੀ ਕਰੀਏ। ਕਹਿੰਦਾ ਚਾਰ ਪਦਾਰਥ ਅਨੰਦ ਮੰਗਲ ਨਿਧ, ਸੂਖ ਸਹਿਜ ਸਿਧ ਲਹੀਐ। ਰਹਾਉ। ਚਾਰ ਪਦਾਰਥ ਅਨੰਦ ਮੰਗਲ ਨਿਧ, ਅਰਥਾਤ ਕਿ ਜੇਕਰ ਹਰੀ ਦੇ ਚਰਨਾਂ 'ਚ ਬੇਨਤੀ ਕਰੀਏ, ਅਰਦਾਸ ਕਰੀਏ, ਤਾਂ ਦੁਨੀਆ ਦੇ ਚਾਰ ਪਦਾਰਥ ਜਿਵੇਂ ਅਰਥ, ਧਰਮ, ਕਾਮ ਤੇ ਮੋਕਸ਼ ਵਗੈਰਾ ਮਿਲ ਜਾਂਦੇ ਨੇ, ਆਨੰਦ ਅਵਸਥਾ ਦੀ ਪ੍ਰਾਪਤੀ ਹੋ ਜਾਂਦੀ ਹੈ। ਮੰਗਲ ਅਰਥਾਤ ਅੰਦਰ ਅੰਤਸ਼ਕਰਨ ਦੇ ਵਿੱਚ ਖੁਸ਼ੀ ਦੇ ਗੀਤ ਚੱਲਦੇ ਹਨ। ਨਿਧ ਅਰਥਾਤ ਨੌ ਨਿਧੀਆਂ, ਜਿਵੇਂ ਪਦਮ, ਮਹਾਪਦਮ, ਕਸ਼ਪ, ਕੁੰਦ, ਨੀਲ, ਮੁਕੰਦ, ਵਰਜ, ਖਰਬ ਵਗੈਰਾ ਮਿਲ ਜਾਂਦੀਆਂ ਨੇ। ਔਰ ਮਹਾਰਾਜ ਕਹਿੰਦੇ ਸੂਖ ਸਹਿਜ ਸਿੱਧ ਲਹੀਐ, ਸਹਿਜ ਸੁੱਖ ਲੱਭ ਲਈਦਾ। ਸਿੱਧ ਅਰਥਾਤ ਸਾਰੀਆਂ ਸਿੱਧੀਆਂ, ਜਿਵੇਂ ਅਣਮਾ, ਮਹਿਮਾ, ਗਰਮਾ, ਲਗਮਾ, ਪ੍ਰਾਪਤ, ਪ੍ਰਾਕਾਮਿਆ, ਇਸ਼ਤਾ, ਵਸ਼ਤਾ ਵਗੈਰਾ ਲੱਭ ਪੈਂਦੀਆਂ ਨੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮਾਨ ਤਿਆਗ ਹਰ ਚਰਨੀ ਲਾਗੋ, ਤਿਸ ਪ੍ਰਭ ਅੰਚਲ ਗਹੀਐ। ਆਂਚ ਨ ਲਾਗੈ ਅਗਨ ਸਾਗਰ ਤੇ, ਸਰਨ ਸੁਆਮੀ ਕੇ ਅਹੀਐ। ਮਾਨ ਤਿਆਗ ਹਰ ਚਰਨੀ ਲਾਗੋ, ਆਪਣੇ ਮਨ ਦਾ ਮਾਨ ਤਿਆਗ ਕੇ, ਘਮੰਡ ਗਰੂਰ ਛੱਡ ਕੇ, ਹੰਕਾਰ ਛੱਡ ਕੇ ਹਰ ਪਰਮੇਸ਼ਰ ਦੇ ਚਰਨੀ ਲੱਗਣਾ ਕਰੀਏ। ਮਹਾਰਾਜ ਕਹਿੰਦੇ ਤਿਸ ਪ੍ਰਭ ਅੰਚਲ ਗਹੀਐ, ਅਤੇ ਉਸ ਪ੍ਰਭੂ ਜੀ ਦਾ, ਉਸ ਸੁਆਮੀ ਜੀ ਦਾ, ਮਾਲਕ ਜੀ ਦਾ ਅੰਚਲ ਅਰਥਾਤ ਲੜ ਪੱਲਾ, ਗਹੀਆ ਅਰਥਾਤ ਘੁੱਟ ਕੇ ਫੜਨਾ ਕਰੀਏ। ਕਹਿੰਦੇ ਆਂਚ ਨ ਲਾਗੈ ਅਗਨ ਸਾਗਰ ਤੇ, ਸਰਨ ਸੁਆਮੀ ਕੇ ਅਹੀਐ। ਆਂਚ ਨ ਲਾਗੈ ਅਗਨ ਸਾਗਰ ਤੇ, ਤੇ ਜਿਹੜਾ ਸੰਸਾਰ ਰੂਪੀ ਅੱਗ ਦਾ ਸਮੁੰਦਰ ਹੈ, ਮਾਇਆ ਰੂਪੀ ਅੱਗ ਦਾ ਸਮੁੰਦਰ ਹੈ, ਇਹਦੇ ਵਿੱਚ ਭਾਈ ਆਂਚ ਨਹੀਂ ਲੱਗਦਾ, ਸੇਕ ਨਹੀਂ ਲੱਗਦਾ। ਜੇਕਰ ਪਾਤਸ਼ਾਹ ਕਹਿੰਦੇ ਸਰਨ ਸੁਆਮੀ ਕੀ ਅਹੀਐ, ਅਰਥਾਤ ਉਸ ਸੁਆਮੀ ਅਥਵਾ ਮਾਲਕ ਜੀ ਦੀ ਸ਼ਰਨ ਜੇ ਚਾਹੀਏ, ਦਿਲ ਦੇ ਵਿੱਚ ਚਾਹਨਾ ਕਰੀਏ ਪਾਤਸ਼ਾਹ ਦੀ ਸ਼ਰਨ ਦੀ, ਤੇ ਫਿਰ ਸੇਕ ਨਹੀਂ ਲੱਗਦਾ। ਅੱਗੋਂ ਆਪਣੇ ਬਚਨ ਦੇ ਦੂਸਰੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਕੋਟ ਅਪਰਾਧ ਮਹਾ ਅਕਿਰਤ ਘਾਨਾ, ਬਹੁਰ ਬਹੁਰ ਪ੍ਰਭ ਸਹੀਐ।
ਕਰੁਣਾ ਮੈ ਪੂਰਨ ਪਰਮੇਸ਼ਰ ਨਾਨਕ ਤਿਸ ਸਰਨਹੀਐ। ਕੋਟ ਅਪਰਾਧ ਮਹਾ ਅਕਿਰਤ ਘਾਨਾ। ਮਹਾਰਾਜ ਕਹਿੰਦੇ ਕਿ ਅਸੀਂ ਕਰੋੜਾਂ ਹੀ ਅਪਰਾਧ ਕੀਤੇ ਨੇ ਪਾਤਸ਼ਾਹ ਜੀ, ਅਸੀਂ ਬਹੁਤ ਵੱਡੇ ਅਕਿਰਤ ਘਣ ਹਾਂ, ਬੜੇ ਵੱਡੇ ਲੂਣ ਹਰਾਮੀ ਹਾਂ। ਔਰ ਬਹੁਰ ਬਹੁਰ ਪ੍ਰਭ ਸਹੀਐ, ਤੇ ਦੁਬਾਰਾ ਦੁਬਾਰਾ ਪਾਤਸ਼ਾਹ ਜੀ ਤੁਸੀਂ ਸਾਡੀ ਅਕਿਰਤ ਘਣਤਾ ਨੂੰ ਸਹਾਰਦੇ ਜੇ, ਦੁਬਾਰਾ ਦੁਬਾਰਾ ਤੁਸੀਂ ਸਾਡੇ ਲੂਣ ਹਰਾਮੀ ਪੁਣੇ ਨੂੰ ਝੱਲਦੇ ਜੇ। ਕਹਿੰਦਾ ਕਰੁਣਾ ਮੈ ਪੂਰਨ ਪਰਮੇਸ਼ਰ ਨਾਨਕ ਤਿਸ ਸਰਨਹੀਐ। ਕਰੁਣਾ ਮੈ ਅਰਥਾਤ ਕਿ ਤਰਸ ਸਰੂਪੀ ਜਿਹੇ ਅਕਾਲ ਪੁਰਖ ਵਾਹਿਗੁਰੂ ਜੀ, ਪੂਰਨ ਪਰਮੇਸ਼ਰ ਹੈ, ਪੂਰਨ ਪਰਮੇਸ਼ਰ ਜੀ, ਪੂਰਨ ਸੁਆਮੀ ਜੀ, ਨਾਨਕ ਤਿਸ ਸਰਨਹੀਐ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਮੈਂ ਐਸੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਹਾਂ। ਦੇਵਗੰਧਾਰੀ ਪੰਜਵਾ ਗੁਰ ਕੇ ਚਰਨ ਹਿਰਦੈ ਪਰਵੇਸਾ। ਰੋਗ ਸੋਗ ਸਭ ਦੂਖ ਬਿਨਾਸੇ, ਉਤਰੇ ਸਗਲ ਕਲੇਸਾ। ਰਹਾਉ। ਗੁਰ ਕੇ ਚਰਨ ਹਿਰਦੈ ਪਰਵੇਸਾ, ਅਰਥਾਤ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦਾ ਹੁਣ ਸਾਡੇ ਹਿਰਦੇ ਦੇ ਵਿੱਚ ਪ੍ਰਵੇਸ਼ ਹੋਇਆ ਹੈ, ਦਾਖਲਾ ਹੋਇਆ ਹੈ। ਔਰ ਇਹਦਾ ਫਲ ਕੀ ਮਿਲਿਆ? ਮਹਾਰਾਜ ਕਹਿੰਦੇ ਰੋਗ ਸੋਗ ਸਭ ਦੂਖ ਬਿਨਾਸੇ, ਉਤਰੇ ਸਗਲ ਕਲੇਸਾ। ਰਹਾਉ। ਸਾਡੇ ਅੰਦਰ ਦੇ ਸਾਰੇ ਰੋਗ ਅਥਵਾ ਬਿਮਾਰੀਆਂ, ਸੋਗ ਅਥਵਾ ਉਦਾਸੀਆਂ ਅਤੇ ਸਭ ਦੁੱਖ ਬਿਨਾਸੇ, ਗੱਲ ਕੀ ਸਾਰੇ ਦੁੱਖ ਹੀ ਬਿਨਸ ਗਏ। ਔਰ ਮਹਾਰਾਜ ਕਹਿੰਦੇ ਉਤਰੇ ਸਗਲ ਕਲੇਸ਼ਾ, ਸਾਡੇ ਮਨ ਤੋਂ ਸਾਰੇ ਕਲਾ ਕਲੇਸ਼, ਲੜਾਈਆਂ ਝਗੜੇ, ਟੈਂਟੇ ਪੁਆੜੇ ਉਤਰ ਗਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦਾ ਜਨਮ ਜਨਮ ਕੈ ਕਿਲਬਿਖ ਨਾਸਹਿ, ਕੋਟ ਮੱਜਨ ਇਸਨਾਨਾ। ਨਾਮ ਨਿਧਾਨ ਗਾਵਤ ਗੁਣ ਗੋਬਿੰਦ, ਲਾਗੋ ਸਹਿਜ ਧਿਆਨਾ। ਜਨਮ ਜਨਮ ਕੇ ਕਿਲਬਿਖ ਨਾਸੇ, ਕੇਵਲ ਇਸੇ ਜਨਮ ਦੇ ਨਹੀਂ, ਮਹਾਰਾਜ ਕਹਿੰਦੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਜਿਹੜੇ ਪਾਪ ਕਰਮ ਸਾਡੇ ਮਨ ਨੂੰ ਚਿੰਬੜੇ ਹੋਏ ਸਨ, ਉਹ ਸਾਡਾ ਖਹਿੜਾ ਛੱਡ ਕੇ ਨੱਸ ਗਏ, ਭੱਜ ਗਏ। ਅਤੇ ਕੋਟ ਮੱਜਨ ਇਸਨਾਨਾ, ਤੇ ਮਹਾਰਾਜ ਕਹਿੰਦੇ ਮਾਨੋ ਕਰੋੜਾਂ ਹੀ ਪੁਰਬੀਆਂ ਦੇ ਇਸ਼ਨਾਨਾਂ ਦਾ ਫਲ ਮਿਲ ਗਿਆ। ਕਹਿੰਦਾ ਨਾਮ ਨਿਧਾਨ ਗਾਵਤ ਗੁਣ ਗੋਬਿੰਦ, ਲਾਗੋ ਸਹਿਜ ਧਿਆਨਾ।
ਨਾਮ ਨਿਧਾਨ ਗਾਵਤ ਗੁਣ ਗੋਬਿੰਦ। ਗੋਬਿੰਦ ਅਰਥਾਤ ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਗਾਉਂਦਿਆਂ ਹੋਇਆਂ ਸਾਨੂੰ ਨਾਮ ਦੇ ਨਿਧਾਨ ਅਰਥਾਤ ਨਾਮ ਦੇ ਖਜ਼ਾਨੇ ਲੱਭ ਪਏ ਅਤੇ ਲਾਗੋ ਸਹਿਜ ਧਿਆਨਾ। ਹੁਣ ਮਹਾਰਾਜ ਕਹਿੰਦੇ ਨਿਰਯਤਨ ਹੀ ਸਾਡਾ ਹਰੀ ਜੀ ਦੇ ਚਰਨਾਂ ਦੇ ਨਾਲ ਸਹਿਜ ਧਿਆਨ ਲੱਗ ਗਿਆ, ਸੁਤੇ ਧਿਆਨ ਲੱਗ ਗਿਆ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਰ ਕਿਰਪਾ ਆਪਣਾ ਦਾਸ ਕੀਨੋ ਬੰਧਨ ਤੋਰ ਨਿਰਾਰੇ। ਜਪ ਜਪ ਨਾਮ ਜੀਵਾ ਤੇਰੀ ਬਾਣੀ ਨਾਨਕ ਦਾਸ ਬਲਿਹਾਰੇ। ਛੱਕੇ ਤਿੰਨ। ਕਰ ਕਿਰਪਾ ਆਪਣਾ ਦਾਸ ਕੀਨੋ, ਉਸ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਕਿਰਪਾ ਕਰਕੇ ਸਾਨੂੰ ਆਪਣੇ ਦਾਸਰੇ ਬਣਾ ਲਿਆ, ਚਾਕਰ ਬਣਾ ਲਿਆ। ਅਤੇ ਬੰਧਨ ਤੋਰ ਨਿਰਾਰੇ, ਐਬਾਂ ਔਗਣਾਂ ਦੇ ਵਿਕਾਰਾਂ ਦੇ ਮਾਇਆ ਦੇ ਬੰਧਨ ਤੋੜ ਕੇ ਸਾਨੂੰ ਸਾਰੀ ਦੁਨੀਆ ਤੋਂ ਨਿਰਾਲੇ ਕਰ ਲਿਆ, ਵੱਖਰੇ ਵਿਕੋ ਲਿਤਰੇ ਕਰ ਲਿਆ ਉਸ ਗੁਰ ਪਰਮੇਸ਼ਰ ਜੀ ਨੇ। ਔਰ ਮਹਾਰਾਜ ਕਹਿੰਦੇ ਜਪ ਜਪ ਨਾਮ ਜੀਵਾਂ ਤੇਰੀ ਬਾਣੀ ਨਾਨਕ ਦਾਸ ਬਲਿਹਾਰੇ। ਜਪ ਜਪ ਨਾਮ ਜੀਵਾਂ ਤੇਰੀ ਬਾਣੀ। ਹੇ ਗੁਰ ਪਰਮੇਸ਼ਰ ਜੀ, ਹੁਣ ਤੁਹਾਡੇ ਨਾਮ ਨੂੰ ਜਪ ਜਪ ਕੇ ਜੀਂਦੇ ਹਾਂ, ਹੁਣ ਤੇਰੀ ਬਾਣੀ ਨੂੰ ਜਪ ਜਪ ਕੇ ਅਸੀਂ ਜਿਉਂਦੇ ਹਾਂ। ਔਰ ਮਹਾਰਾਜ ਕਹਿੰਦੇ ਨਾਨਕ ਦਾਸ ਬਲਿਹਾਰੇ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਪਾਤਸ਼ਾਹ ਅਸੀਂ ਤੁਹਾਡੇ ਦਾਸ, ਤੁਹਾਡੇ ਤੋਂ ਬਲਿਹਾਰੇ ਜਾਂਦੇ ਹਾਂ, ਸਦਕੇ ਕੁਰਬਾਨ ਜਾਂਦੇ ਹਾਂ। ਸੋ ਛੱਕੇ ਤਿੰਨ ਅਰਥਾਤ ਧੰਨ ਗੁਰੂ ਮਹਾ ਅਰਜਨ ਦੇਵ ਮਹਾਰਾਜ ਜੀਆਂ ਦਾ ਤੀਸਰਾ ਛੱਕਾ ਵੀ ਇੱਥੇ ਸੰਪੂਰਨ ਹੁੰਦਾ ਹੈ। ਭਾਵ ਕਿ ਦੇਵਗੰਧਾਰੀ ਰਾਗ ਦੇ ਵਿੱਚ ਕੁੱਲ ਪਾਤਸ਼ਾਹ ਜੀ ਦੇ ਅਠਾਰਾਂ ਸ਼ਬਦ ਸੰਪੂਰਨ ਹੁੰਦੇ ਹਨ। ਸੋ ਮਹਾਰਾਜ ਕਹਿੰਦੇ ਕਰ ਕਿਰਪਾ ਆਪਣਾ ਦਾਸ ਕੀਨੋ ਬੰਧਨ ਤੋਰ ਨਿਰਾਰੇ। ਜਪ ਜਪ ਨਾਮ ਜੀਵਾਂ ਤੇਰੀ ਬਾਣੀ ਨਾਨਕ ਦਾਸ ਬਲਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।